ਮਿਸ਼ਨ ਮਦਦ ਦੇ ਤਹਿਤ ਜਦੋਂ ਅਸੀਂ ਪਿੰਡ ਸੁਲਤਾਨ ਮਾਹਲ ਦੇ ਵਿੱਚ ਪਹੁੰਚੇ ਤਾਂ ਇੱਕ ਤੋਂ ਵੱਧ ਕੇ ਇੱਕ ਜਿਹੜੀ ਮੁਸ਼ਕਲ ਹੈ ਲੋਕਾਂ ਦੀ, ਉਹ ਦੇਖਣ ਨੂੰ ਮਿਲੀ। ਤਾਂ ਇੱਕ ਹੋਰ ਘਰ ਦੇ ਵਿੱਚ ਅਸੀਂ ਪਹੁੰਚੇ ਹਾਂ, ਇੱਥੇ ਵੀ ਘਰ ਦੀਆਂ ਦੋਵੇਂ ਛੱਤਾਂ ਜਿਹੜੀਆਂ ਨੇ ਉਹ ਡਿੱਗ ਚੁੱਕੀਆਂ ਨੇ। ਦੋਵੇਂ ਕਮਰੇ ਜਿਹੜੇ ਆ ਉਹ ਮਲਬੇ ਦਾ ਰੂਪ ਧਾਰਨ ਕਰ ਚੁੱਕੇ ਆ। ਪਰਿਵਾਰ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਪਰ ਫਿਲਹਾਲ ਹਾਲਾਤ ਤੁਸੀਂ ਦੇਖੋ ਕਿ ਇਹ ਘਰ ਦੀ ਜਿਹੜੀ ਦੋਵਾਂ ਕਮਰਿਆਂ ਦੀ ਸਾਂਝੀ ਦੀਵਾਰ ਸੀ, ਉਹ ਵੀ ਢਹਿ ਚੁੱਕੀ ਹੈ ਔਰ ਛੱਤ ਦਾ ਕਿਤੇ ਵੀ ਨਾਮੋ ਨਿਸ਼ਾਨ ਨਜ਼ਰ ਨਹੀਂ ਆ ਰਿਹਾ। ਤਾਂ ਜੋ ਦੇਖਣ ਤੋਂ ਲੱਗ ਰਿਹਾ ਕਿ ਸ਼ਾਇਦ ਥੋੜੀ ਦੇਰ ਪਹਿਲਾਂ ਹੀ ਇਹਨਾਂ ਨੇ ਇਹ ਛੱਤ ਜਾਂ ਜਿਹੜਾ ਘਰ ਬਣਾਇਆ, ਪਰ ਹਾਲਾਤ ਇਸ ਵੇਲੇ ਤੁਸੀਂ ਦੇਖੋ ਕਿ ਜਿਹੜਾ ਪਾਣੀ ਹੈ ਉਹ ਕਿਸ ਤਰੀਕੇ ਦੇ ਨਾਲ ਇਹਨਾਂ ਘਰਾਂ ਦੇ ਉੱਤੇ ਕਹਿਰ ਬਣ ਕੇ ਟੁੱਟਿਆ। ਤਾਂ ਲੋਕਾਂ ਨੇ ਘਰਾਂ ਦੇ ਵਿੱਚੋਂ ਆਪਣਾ ਜਿਹੜਾ ਸਮਾਨ ਹੈ ਉਹ ਹੁਣ ਬਾਹਰ ਕੱਢ ਕੇ ਰੱਖਿਆ। ਹਾਲਾਤ ਕਾਫੀ ਨਾਜ਼ੁਕ ਨੇ। ਜਿਨ੍ਹਾਂ ਦਾ ਘਰ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਭਾਜੀ, ਕਦੋਂ ਪਾਣੀ ਆਇਆ ਔਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਜਿਹੜਾ ਨੁਕਸਾਨ ਹੈ ਹੋਇਆ?
ਪਾਣੀ ਅੱਜ ਤੋਂ 10-12 ਦਿਨ ਹੋ ਗਿਆ ਇਹਨੂੰ। ਬਹੁਤ ਹੀ ਸਾਨੂੰ ਤਾਂ ਪਤਾ ਨਹੀਂ ਲੱਗਾ ਕਿਹੜੇ ਵੇਲੇ ਪਾਣੀ ਆਇਆ। ਜਦੋਂ ਆਇਆ, ਇੱਕਦਮ ਕੰਧ ਨੂੰ ਵੱਜਿਆ ਤੇ ਤੇੜਾਂ ਆਉਣ ਪਈਆਂ। ਫਿਰ ਜਦੋਂ ਤੇੜ ਆਈ ਤੇ ਆਹ ਕੰਧ ਕਮਲਾ ਕੇ ਇੱਕਦਮ ਡਿੱਗੇ, ਅਸੀਂ ਤਾਂ ਬਾਹਰ ਨਿਕਲੇ। ਬਹੁਤ ਮੰਦਾ ਹਾਲ ਹੋ ਗਿਆ ਜੀ।
ਤੇ ਫਿਰ ਘਰ ਦਾ ਜਿਵੇਂ ਸਮਾਨ ਸਮੂਨ ਇੱਥੇ ਸੀ ਹੁਣ?
ਛੋਟੇ ਵਾਲੇ ਰੱਖਿਆ ਕੁਛ ਆ, ਮੰਜੇ ਦੋ ਕੁ ਰੱਖੇ ਆਪਾਂ ਛੋਟੇ ਵਾਲੇ ਤੇ। ਕਾਕਾ ਮੇਰਾ ਉਹ ਫਿਰ ਕੱਲ ਦਾ ਆਪਣੇ ਸਹੁਰੇ ਚਲੇ ਗਿਆ, ਇਸ ਕਰਕੇ ਵੀ ਨਹੀਂ ਇੱਥੇ ਗੁਜ਼ਾਰਾ ਨਹੀਂ ਜਾਂਦਾ ਹੋਣਾ ਜਗ੍ਹਾ।
ਤੇ ਹੁਣ ਤੁਸੀਂ ਮੀਆਂ ਬੀਵੀ ਰਹਿ ਰਹੇ ਹੋ?
ਹਾਂਜੀ, ਇੱਥੇ ਹੀ ਆ।
ਤਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ, ਮਾਤਾ ਨਾਲ, ਕਿਉਂਕਿ ਜਦੋਂ ਛੋਟੇ ਬੱਚੇ ਘਰ ਦੇ ਵਿੱਚ ਹੋਣ, ਮਹਿਲਾਵਾਂ, ਤਾਂ ਉਹਨਾਂ ਦੀਆਂ ਆਪਣੀਆਂ ਦਿੱਕਤਾਂ ਤੇ ਕਿੰਨੇ ਕੁ ਜ਼ਿਆਦਾ ਮੁਸ਼ਕਲਾਂ ਤੋਂ ਇਹ ਤੁਸੀਂ ਲੰਘ ਰਹੇ ਹੋ?
ਹਾਏ ਭਾਜੀ, ਬਹੁਤ ਜ਼ਿਆਦਾ ਹੀ ਤੇ ਬਹੁਤ ਬੱਚੇ ਮਾਂ ਚੋ ਚੋ ਖੜੇ ਹੋ ਕੇ ਆਪਣੇ ਦਿਓਰ ਦੇ ਘਰ ਖੜੇ। ਫਿਰ ਬੜੇ ਔਖੇ ਰਾਤ ਚ ਪਾਣੀ ਜਦੋਂ ਆਇਆ, ਇੱਕਦਮ ਕੰਧ ਡਿੱਗ ਪਈ, ਫਿਰ ਇੰਦਾ ਉਹਦਾ ਸਮਾਨ ਕੱਢਿਆ।
ਤਾਂ ਇੱਕ ਮੈਂ ਇੱਧਰ ਵੀ ਮੇਰੀ ਧਿਆਨ ਜਿਹੜਾ ਪਿਆ, ਇੱਧਰ ਤੁਸੀਂ ਦੇਖੋ ਕਿ ਆ ਜਿਹੜਾ ਫਰਸ਼ ਹੈ ਉਹ ਵੀ ਪੂਰੀ ਤਰ੍ਹਾਂ ਬੈਠ ਚੁੱਕਾ ਹੈ ਔਰ ਇਹ ਦੀਵਾਰ ਵੀ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਤਾਂ ਤੁਸੀਂ ਇਹ ਹਾਲਾਤ ਦੇਖੋ ਕਿ ਜਿੱਦਾਂ ਜਿੱਦਾਂ ਜਦੋਂ ਅਸੀਂ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਪਾਣੀ ਘਟੇਗਾ, ਧੁੱਪਾਂ ਲੱਗਣਗੀਆਂ, ਤਾਂ ਉਦੋਂ ਦੀਵਾਰਾਂ ਜਿਹੜੀਆਂ ਨੇ ਉਹ ਤਿੜਕਣੀਆਂ ਨੇ। ਤਾਂ ਉਹੀ ਤਸਵੀਰ ਇਸ ਵੇਲੇ ਸਾਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਣ ਨੂੰ ਮਿਲ ਰਹੀ ਹੈ। ਤਾਂ ਜੇਕਰ ਮੈਂ ਪਿੰਡ ਸੁਲਤਾਨ ਮਾਹਲ ਦੀ ਗੱਲ ਕਰਾਂ ਤਾਂ ਇੱਥੇ ਕਈ ਘਰਾਂ ਨੂੰ ਨੁਕਸਾਨ ਪਹੁੰਚਿਆ, ਪਰ ਤਿੰਨ ਘਰ ਸਾਨੂੰ ਐਸੇ ਮਿਲੇ ਜਿਨ੍ਹਾਂ ਦੀਆਂ ਛੱਤਾਂ ਜਿਹੜੀਆਂ ਨੇ ਉਹ ਡਿੱਗ ਚੁੱਕੀਆਂ ਨੇ। ਹਾਲਾਂਕਿ ਹੋਰ ਵੀ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ, ਪਰ ਸਾਡੀ ਕੋਸ਼ਿਸ਼ ਇਹ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਜਾਵੇ ਜਿਨ੍ਹਾਂ ਨੂੰ ਕਿ ਘਰ ਦੇ ਵਿੱਚ ਰਹਿਣ ਦੇ ਲਈ ਉਹਨਾਂ ਦੇ ਸਿਰ ਤੇ ਛੱਤ ਨਹੀਂ ਹੈ। ਹਾਲਾਂਕਿ ਪਹਿਲਾਂ ਲੋਕਾਂ ਨੇ ਘਰਾਂ ਦੀਆਂ ਛੱਤਾਂ ਦੇ ਉੱਤੇ ਰਹਿ ਕੇ ਵੀ ਗੁਜ਼ਾਰਾ ਕੀਤਾ, ਪਰ ਜਿਨ੍ਹਾਂ ਲੋਕਾਂ ਦੇ ਘਰ ਦੀ ਛੱਤ ਹੀ ਨਹੀਂ ਰਹੀ ਤਾਂ ਉਹ ਕਿੰਨੇ ਕੁ ਔਖੇ ਸੀ। ਅਸੀਂ ਵੇਖਿਆ ਕਿ ਜਦੋਂ ਪਾਣੀ ਆ ਗਿਆ, ਲੋਕੀ ਛੱਤਾਂ ਤੇ ਚਲੇ ਗਏ, ਉੱਤੇ ਤੰਬੂ ਲਾ ਕੇ, ਤਰਪਾਲ ਪਾ ਕੇ, ਪਰ ਤੁਹਾਡੀ ਤਾਂ ਛੱਤ ਹੀ ਨਹੀਂ ਰਹੀ, ਫਿਰ ਤੁਸੀਂ ਕਿੱਦਾਂ ਰਹੇ?
ਅਸੀਂ ਆਓ ਆਪਣੇ ਸਾਹਮਣੇ ਉਹ ਮੈਂ ਦਿਓਰ ਦਾ ਘਰ ਆ, ਉਧਰ ਭੱਜੇ ਦਾ ਫਿਰ ਅਸੀਂ ਉਧਰ ਬੱਚੇ ਚੁੱਕ ਕੇ ਖੜੇ, ਉਹਨਾਂ ਘਰ ਉੱਥੇ ਰਹੇ ਫਿਰ ਉੱਥੇ ਹੀ।
ਤੇ ਹੁਣ ਇਸ ਵੇਲੇ ਤੁਹਾਨੂੰ ਕਿਹੜੀ ਚੀਜ਼ ਦੀ ਮਦਦ ਦੀ ਲੋੜ ਹੈ?
ਮੈਂ ਤੁਹਾਡੇ ਛੱਤ ਕਮਰੇ ਬਣਨੇ ਚਾਹੀਦੇ ਸਾਡੇ, ਮਾੜੇ ਮੋਟੇ ਛੱਤ ਪੈ ਜੇ ਬਸ।
ਤਾਂ ਬਿਲਕੁਲ ਭਾਈ ਸਾਹਿਬ, ਜਿਸ ਤਰ੍ਹਾਂ ਇਸ ਵੇਲੇ ਤਾਂ ਸਾਹਮਣੇ ਨਜ਼ਰ ਆ ਹੀ ਰਿਹਾ ਕਿ ਲੋੜ ਕੀ ਹੈ, ਪਰ ਅਸੀਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ, ਕਿਉਂਕਿ ਬਹੁਤ ਸਾਰੇ ਦਾਨੀ ਸੱਜਣ, ਬਹੁਤ ਸਾਰੇ ਲੋਕ ਐਸੇ ਜਿਹੜੇ ਪਹਿਲੇ ਦਿਨ ਤੋਂ ਹੀ ਲੰਗਰ ਜਾਂ ਹੋਰ ਸੇਵਾ ਦੇ ਵਿੱਚ ਲੱਗੇ ਹੋਏ ਸੀ। ਇਸ ਵੇਲੇ ਕਿਹੜੀਆਂ-ਕਿਹੜੀਆਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ?
ਇਸ ਵਾਸਤੇ ਤੁਹਾਨੂੰ ਵੀ ਦੇਖ ਹੀ ਰਹੇ ਜੋ ਕੁਛ ਹੈਗਾ ਸਭ ਤੁਹਾਨੂੰ ਦੇਦਾ। ਇੱਕ ਤੇ ਮੈਂ ਧੰਨਵਾਦ ਕਰਨਾ ਜਿਹਨਾਂ ਪਬਲਿਕ ਦਾ, ਜਿਨ੍ਹਾਂ ਨੇ ਇੰਨਾ ਲੰਗਰ ਦਿੱਤਾ, ਜਿਹਦੇ ਸਿਰ ਤੇ ਆਪਾਂ ਫੜ ਫੁੜ ਕੇ ਲਿਆ ਕੇ ਮੰਗ ਕੇ ਖਾਂਦੇ ਰਹੇ, ਟਾਈਮ ਪਾਸ ਕਰਦੇ ਰਹੇ। ਪਰ ਦੂਜੀ ਗੱਲ ਹੁਣ ਇਹ ਆ ਵੀ ਇੱਕਦਮ ਅੱਗੇ ਤੇ ਮੈਂ ਥੋੜੇ ਚਿਰ ਪਾ ਕੇ ਕਮਰੇ ਤੇ ਤਿਆਰ ਕੀਤੇ ਸੀ ਮਾੜੇ ਚੰਗੇ।
ਆ ਵੇਖਣ ਨੂੰ ਲੱਗ ਰਿਹਾ ਵੀ ਥੋੜਾ ਹਲੇ
ਥੋੜਾ ਚਿਰ ਸਾਲ ਕੀ ਹੋਇਆ ਵਹਾਂ, ਤੇ ਇਸ ਕਰਕੇ ਮੁੜ ਕੇ ਮੁਸ਼ਕਲ ਆ ਗਈ। ਹੁਣ ਤੁਹਾਨੂੰ ਪਤਾ ਗਰੀਬ ਬੰਦਾ, ਮੈਂ ਰੇਹੜੀ ਚਲਾ ਕੇ ਆਪਣਾ ਕੁਆੜ ਕੂੜ ਇਕੱਠਾ ਕਰਕੇ ਟਾਈਮ ਪਾਸ ਕਰਦਾ।
ਅੱਛਾ, ਮਤਲਬ ਤੁਹਾਡੇ ਕੋਈ ਪੈਲੀ ਬੰਨਾ ਨਹੀਂ ਹੈ?
ਨਹੀਂ ਜੀ, ਗਰੀਬ ਬੰਦਾ ਮੈਂ ਮਾਤੜ ਜੀ।
ਤਾਂ ਬਿਲਕੁਲ ਇਹ ਦਿਹਾੜੀਦਾਰ ਬੰਦੇ ਨੇ ਜਿਨ੍ਹਾਂ ਨੇ ਮਿਹਨਤ ਕਰਕੇ, ਮਜ਼ਦੂਰੀ ਕਰਕੇ, ਇੱਕ ਇੱਕ ਰੁਪਈਆ ਜੋੜ ਕੇ ਆਪਣੇ ਇਹ ਘਰ ਰਹਿਣ ਨੂੰ ਬਣਾਏ ਸੀ, ਪਰ ਇਸ ਹੜ੍ਹ ਦੇ ਪਾਣੀ ਨੇ ਇਹਨਾਂ ਦੇ ਸਾਰੇ ਜਿਹੜੇ ਹੁਣ ਤੱਕ ਦੀਆਂ ਮਿਹਨਤ ਦੇ ਨਾਲ ਬਣਾਈਆਂ ਚੀਜ਼ਾਂ ਨੇ ਉਹਨਾਂ ਨੂੰ ਮਲੀਆਮੇਟ ਕਰਕੇ ਰੱਖ ਦਿੱਤਾ। ਤੇ ਲਗਾਤਾਰ News18 Punjab ਦੀ ਜਿਹੜੀ ਮਿਸ਼ਨ ਮਦਦ ਮੁਹਿੰਮ ਹੈ, ਉਸ ਦੇ ਤਹਿਤ ਅਸੀਂ ਇਹਨਾਂ ਲੋਕਾਂ ਤੱਕ ਪਹੁੰਚ ਕਰਾਂਗੇ। ਤੁਹਾਨੂੰ ਇਹਨਾਂ ਦੀ ਜਿਹੜੀ ਦੁੱਖ ਤਕਲੀਫ ਹੈ, ਉਸ ਦੇ ਨਾਲ ਨਾਲ ਉਹਨਾਂ ਨੂੰ ਇਸ ਵੇਲੇ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਅਸੀਂ ਇਸ ਕੈਮਰੇ ਦੀ ਜ਼ਰੀਏ, ਕੈਮਰੇ ਦੀ ਨਜ਼ਰ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਵਾਂਗੇ। ਤਾਂ ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਲੋਕ ਮਦਦ ਕਰਨਾ ਚਾਹੁੰਦੇ ਨੇ, ਉਹ ਖੁਦ ਇੱਥੇ ਆ ਕੇ ਪਹਿਲਾਂ ਇਹਨਾਂ ਲੋਕਾਂ ਦੇ ਹਾਲਾਤ ਵੇਖਣ ਔਰ ਉਸ ਤੋਂ ਬਾਅਦ ਜੋ ਤੁਹਾਨੂੰ ਲੱਗਦਾ ਕਿ ਮਦਦ ਦੀ ਲੋੜ ਹੈ ਉਹ ਮਦਦ ਕਰਨ। ਇਹ ਤੁਸੀਂ ਦੇਖੋ ਕਿ ਛੋਟਾ ਜਿਹਾ ਬਾਥਰੂਮ ਜਿਹੜਾ ਬਣਾਇਆ, ਉਸ ਦੀਆਂ ਦੀਵਾਰਾਂ ਵੀ ਜਿਹੜੀਆਂ ਨੇ ਉਹ ਤਿੜਕ ਚੁੱਕੀਆਂ ਨੇ। ਤਾਂ ਹਾਲਾਤ ਇਹੀ ਨੇ, ਕਿਉਂਕਿ ਜੇਕਰ ਕੁੱਲ ਮਿਲਾ ਕੇ ਮੈਂ ਗੱਲ ਕਰਾਂ ਤਾਂ ਜਿੱਦਾਂ ਜਿੱਦਾਂ ਪਾਣੀ ਹੇਠਾਂ ਘਟਿਆ, ਉਦਾਂ ਉਦਾਂ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਉੱਪਰ ਨੂੰ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਜਿਨ੍ਹਾਂ ਲੋਕਾਂ ਦੇ ਘਰ ਦੇ ਜੋ ਹੈ ਸਿਰ ਦੇ ਉੱਤੇ ਛੱਤ ਇਸ ਵੇਲੇ ਨਹੀਂ ਹੈ, ਸਭ ਤੋਂ ਪਹਿਲਾਂ ਉਹਨਾਂ ਦੇ ਸਿਰ ਦੇ ਉੱਤੇ ਛੱਤ ਜਿਹੜੀ ਹੈ ਉਹ ਬਣਾਉਣ ਦੀ ਲੋੜ ਹੈ। ਜੇਕਰ ਉਹਨਾਂ ਦੇ ਕੋਲ ਰਹਿਣ ਨੂੰ ਘਰ ਹੋਏਗਾ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਆਪਣੀ ਜ਼ਿੰਦਗੀ ਨੂੰ ਜਾਂ ਆਪਣੇ ਜਿਹੜਾ ਹੁਣ ਤੱਕ ਦਾ ਉਹਨਾਂ ਦਾ ਜੋ ਕੁਝ ਬਣਾਇਆ ਸੀ, ਜੋ ਉੱਜੜ ਗਿਆ, ਉਸ ਨੂੰ ਮੁੜ ਤੋਂ ਬਣਾਉਣ ਦੇ ਲਈ ਉਹ ਆਪਣੇ ਪੈਰਾਂ ਤੇ ਇੱਕ ਵਾਰ ਖੜੇ ਹੋਣਗੇ। ਤਾਂ ਹਾਲਾਤ ਇਸ ਵੇਲੇ ਗਰਾਊਂਡ ਜ਼ੀਰੋ ਤੇ ਇਹ ਨੇ ਕਿ ਲੋਕ ਇਸ ਵੇਲੇ ਆਪਣੇ ਘਰਾਂ ਦੇ ਵਿੱਚ ਬਣੇ ਕਮਰਿਆਂ ਦੇ ਹੋਣ ਦੇ ਬਾਵਜੂਦ ਖੁੱਲੀ ਛੱਤ ਹੇਠਾਂ ਰਹਿਣ ਨੂੰ ਮਜਬੂਰ ਨੇ।